ਬਸੰਤ ਰੁੱਤ ਦੀ ਸਭ ਤੋਂ ਵੱਡੀ ਨਿਸ਼ਾਨੀ ਕੀ ਹੈ ਭਲਾ? ਗੁਰਬਾਣੀ ਪੜ੍ਹੋ, ਬਸੰਤ ਚੜ੍ਹਿਆ ਫੂਲੀ ਬਨਰਾਏ, ਭਾਵ ਕਿ ਬਨਸਪਤੀ ਦਰਖਤਾਂ ਉੱਤੇ ਨਵੇਂ ਪੱਤੇ ਆ ਜਾਣੇ, ਫਲ ਪੈ ਜਾਣਾ, ਬੂਰ ਪੈ ਜਾਣਾ, ਸਮਝ ਲਓ ਬਸੰਤ ਰੁੱਤ ਦਾ ਆਗਾਜ਼ ਹੋ ਗਿਆ। ਆਹ ਦੇਖੋ, ਅੰਬ ਦੇ ਬੂਟੇ ਉੱਤੇ ਕਿੰਨੇ ਸੋਹਣਾ ਫਲ ਪਿਆ, ਬੂਰ ਪੈ ਗਿਆ। ਸਮਝ ਲਓ ਇਹ ਬਸੰਤ ਰੁੱਤ ਦਾ ਆਗਾਜ਼ ਹੈ, ਸਮਝ ਲਓ ਬਸੰਤ ਰੁੱਤ ਆ ਗਈ ਹੈ। ਸ਼੍ਰੋਮਣੀ ਰਾਗੀਆਂ ਨੂੰ ਸਾਰਾ ਕੁਝ ਪਤਾ ਹੈ ਜੀ। ਵੱਡੇ ਵੱਡੇ ਸ਼੍ਰੋਮਣੀ ਰਾਗੀ ਆ, ਉਹਨਾਂ ਨੂੰ ਸਾਰਾ ਪਤਾ ਵੀ ਬਸੰਤ ਕਦੋਂ ਆਉਂਦੀ ਹੈ, ਬਸੰਤ ਰੁੱਤ ਦਾ ਆਗਾਜ਼ ਕਦੋਂ ਹੁੰਦਾ ਹੈ। ਪਰ ਮੈਨੂੰ ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਆ, ਉਹ ਮਾਘ ਦੇ ਮਹੀਨੇ ਦੇ ਵਿੱਚ ਹੀ, ਧੂੜਾਂ ਦੇ ਵਿੱਚ ਹੀ ਇੰਨੀ ਠੰਡ ਪੈਂਦੀ ਆ, ਉਸ ਮੌਕੇ ਪੱਤਝੜ ਹੁੰਦੀ ਆ, ਜਿਹੜੀ ਬਨਸਪਤੀ ਉਹ ਸੁੱਕੀ ਪਈ ਹੁੰਦੀ ਆ, ਪਰ ਫਿਰ ਵੀ ਉਹ ਬਸੰਤ ਮਨਾਈ ਜਾਂਦੇ ਨੇ। ਇਹਦਾ ਮੈਨੂੰ ਕਾਰਨ ਅੱਜ ਤੱਕ ਨਹੀਂ ਪਤਾ ਲੱਗਾ। ਹੁਣ ਗੁਰਬਾਣੀ ਸਾਰੀ ਪੜ੍ਹਦੇ ਆ, ਸਾਰਾ ਕੁਝ ਉਹਨਾਂ ਨੂੰ ਪਤਾ ਆ, ਪਰ ਪਤਾ ਨਹੀਂ ਕੀ ਮਜਬੂਰੀ ਆ, ਮਜਬੂਰੀ ਤਹਿਤ ਉਹ ਬਸੰਤ ਜਿਹੜੀ ਮਾਘ ਦੇ ਵਿੱਚ ਮਨਾਉਂਦੇ ਆ। ਸੋ ਭਾਈ ਸਾਰਿਆਂ ਨੂੰ ਬੇਨਤੀ ਆ, ਗੁਰਬਾਣੀ ਆਪ ਪੜ੍ਹੋ, ਤੁਹਾਨੂੰ ਖੁਦ ਪਤਾ ਲੱਗੇਗਾ ਵੀ ਬਸੰਤ ਰੁੱਤ ਦਾ ਆਗਾਜ਼ ਕਦੋਂ ਹੁੰਦਾ ਜੀ।